ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਸੁਨੋ ਬੇਨੰਤੀ ਠਾਕੁਰ ਮੇਰੇ ਕਿਥੇ ਵਿਸਰਾਮ ਲਾਦੂ ਸੁਨੋ ਬੇਨੰਤੀ ਠਾਕੁਰ ਮੇਰੇ ਜੀ ਅਜੰਤ ਤੇਰੇ ਧਾਰੇ ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਣ ਹਾਰੇ ਪ੍ਰਭ ਜੀਓ ਕਰਾਵਨ ਹਾਰੇ ਨੰਨੇ ਹਨ ਨਾਣੇ ਨਹੀਂ ਕਰਨ ਕਰਾਵਨ ਹਾਰੇ ਪ੍ਰਭ ਜੀ ਖਸਮਾਨਾ ਕਰ ਪਿਆਰੇ ਖਸਮਾਨਾ ਪਾਠ ਇਕੱਠਾ ਹੀ ਬੋਲਣਾ ਖਸਮਾਨਾ ਕਰ ਪਿਆਰੇ ਨਹੀਂ ਕਹਿਣਾ ਪ੍ਰਭ ਜੀ ਇਥੇ ਵੀ ਸ਼ਰਾਮ ਹੈ ਖਸਮਾਨਾ ਕਰ ਪਿਆਰੇ ਬੁਰੇ ਭਲੇ ਹਮ ਥਾਰੇ ਰਹਾਉ ਸੁਣੀ ਪੁਕਾਰ ਸਮਰੱਥ ਸੁਆਮੀ ਮਿਸਰਾਮ ਤੇ ਰੁਕਿਆ ਕਰਨਾ ਸੁਣੀ ਪੁਕਾਰ ਸਮਰੱਥ ਸੁਆਮੀ ਬੰਦਨ ਕਾਟ ਸਵਾਰੇ ਪਹਿਰ ਸਿਰ ਪਾਓ ਸੇਵਕ ਜਨ ਮੇਲੇ ਪਹਿਰ ਸਿਰ ਪਾਓ ਸੇਵਕ ਜਨ ਮੇਲੇ ਨਾਨਕ ਪ੍ਰਗਟ ਪਹਾਰੇ ਨਾਨਕ ਪ੍ਰਗਟ ਪਹਾਰੇ ਸੋਰਠ ਮਹੱਲਾ ਪਿੰਜਵਾ ਜੀਅ ਜੰਤ ਸਭ ਵਸ ਕਰ ਦੀਨੇ ਸੇਵਕ ਸਭ ਦਰਬਾਰੇ ਅੰਗੀਕਾਰ ਕੀਓ ਪ੍ਰਭ ਆਪਣੇ ਭਾਵ ਨਿਦ ਪਾਰ ਉਤਾਰੇ ਸੰਤਨ ਕੇ ਕਾਰਜ ਸਗਲ ਸਵਾਰੇ ਦੀਨ ਦਿਆਲ ਕਿਰਪਾਲ ਕਿਰਪਾ ਨਿਦ ਪੂਰਨ ਖਸਮ ਹਮਾਰੇ ਰਹਾਉ ਆਉ ਬੈਠ ਆਦਰ ਸਭ ਥਾਈ ਹੂਨ ਨ ਕਤਹੂ ਬਾਤਾ ਭਗਤ ਸਿਰ ਪਾਉ ਦਿਓ ਜਨ ਆਪਣੇ ਪ੍ਰਤਾਪ ਨਾਨਕ ਪ੍ਰਭ ਜਤਾ ਸੋਰਠ ਮਹੱਲਾ ਨਾਵਾ ਇਹ ਨਾਵਾ ਉਚਾਰਨ ਕਰਨਾ ਨੋਵਾ ਨਹੀਂ ਕਹਿਣਾ ਸੋਰਠ ਮਹੱਲਾ ਨਾਵਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਰੇ ਮਨ RAM ਸਿਓ ਕਰ ਪ੍ਰੀਤ ਸ਼ਰਵਨ ਗੋਬਿੰਦ ਗੁਣ ਸੁਣਾਓ ਆਰ ਗਾਉ ਰਸਨਾ ਗੀਤ ਸ੍ਰਵਨ ਗੋਵਿੰਦ ਗੁਣ ਸੁਨਾਉ ਸੁਨਾਉ ਉਚਾਰਨ ਕਰਨਾ ਆਮ ਸੁਨੋ ਕਹਿ ਦਿੰਦੇ ਨੇ ਹੂੜਾ ਲਾ ਕੇ ਸੱਸੀ ਔਂਕੜ ਨੰਨਾ ਊੜਾ ਬੰਦ ਮੂੰ ਵਾਲਾ ਔਂਕੜ ਸੁਨਾਉ ਉਚਾਰਨ ਕਰਨਾ ਹੈ ਰਹਾਉ ਕਰ ਸਾਧ ਸੰਗਤ ਸਿਮਰ ਮਾਦੋ ਹੋਹ ਪਤਿਤ ਪੁਨੀਤ ਹਾਂਜੀ ਹੋਹ ਪਤਿਤ ਪੁਨੀਤ ਪਤਿਤ ਪੁਨੀਤ ਇਕੱਠਾ ਨਹੀਂ ਕਰ ਦੇਣਾ ਹੋਹੇ ਪਤਿਤ ਵੀ ਯਮਕ ਜੀ ਲਾ ਕੇ ਹੋਹੇ ਪਤਿਤ ਇਥੇ ਯਮ ਇਥੇ ਹੀ ਠਹਿਰਾ ਦੇ ਕੇ ਪੁਨੀਤ ਕਾਲ ਬਿਆਲ ਜੋ ਪਰਿਓ ਡੋਲੇ ਏ ਧਿਆਨ ਨਾਲ ਯਮਕ ਲਾਉਣੀ ਹੈ ਕਾਲ ਪਦ ਤੇ ਯਮਕ ਲਾ ਦਨੀ ਹੈ ਕਾਲ ਬਿਆਲ ਜੋ ਪਰਿਓ ਡੋਲੇ ਕਾਲ ਬਿਆਲ ਜੋ ਪਰਿਓ ਡੋਲੇ ਮੁਖ ਫਸਾਰੇ ਮੀਤ ਆਜ ਕਾਲ ਫੁਨ ਤੋਹਿ ਗਰਸ ਹੈ ਆਜ ਕਾਲ ਫੁਨ ਤੋਹਿ ਗਰਸ ਹੈ ਆਜ ਕਾਲ ਫੁਨ ਤੋਹਿ ਗਰਸ ਹੈ ਸਮਝ ਰੱਖੋ ਚੀਤ ਕਹ ਨਾਨਕ RAM ਭਜ ਲੈ ਹਾਂਜੀ ਭਜ ਲੈ ਪੂਲਾ ਹੀ ਬੋਲਣਾ ਭਜ ਲੈ ਨਹੀਂ ਕਹਿਣਾ ਜਾਤ ਔਸਰ ਬੀਤ ਸੋਰਠ ਮਹੱਲਾ ਨਾਵਾ ਨਾਨਕੀ ਮਨ ਹੀ ਮਾਹੇ ਰਹੀ ਨਾ ਹਰ ਭਜੇ ਨਾ ਤੀਰਥ ਸੇਵੇ ਪਹਿਲੇ ਨੰਨੇ ਕੰਨਾ ਨਾ ਹੈ ਦੂਜਾ ਨੰਨਾ ਮੁਕਤਾ ਹੈ ਨਾ ਹਰ ਭਜੇ ਨਾ ਤੀਰਥ ਸੇਵੇ ਨਾ ਹਰ ਭਜੇ ਨਾ ਤੀਰਥ ਸੇਵੇ ਚੋਟੀ ਕਾਲ ਗਹੀ ਰਹਾਉ ਚੋਟੀ ਕਾਲ ਗਹੀ ਦਾਰਾ ਮੀਤ ਪੂਤ ਰਾਥ ਸੰਪਤ ਧਨ ਪੂਰਨ ਸਭ ਮਹੀਂ ਅਵਰ ਸਾਗਲ ਮੈਂ ਕਿੱਥੇ ਮੈਂ ਕਰਦਾ ਨਾ ਵਿਸਰਾਮ ਹੀ ਲਈ ਜਨਾ ਅਵਰ ਸਗਲ ਮਿਥਿਆ ਇਹ ਜਾਨੋ ਭਜਨ ਰਾਮ ਕੋ ਸਹੀ ਇਹ ਤੇ ਫਿਰ ਚਾਲ ਨਹੀਂ ਬਣਦੀ ਐ ਸਿੱਧਾ ਵਿਸਰਾਮ ਤੇ ਰੁਕਿਆ ਕਰ ਅਵਰ ਸਗਲ ਮਿਥਿਆ ਇਹ ਜਾਨੋ ਭਜਨ ਰਾਮ ਕੋ ਸਹੀ ਹਾਂ ਜੀ ਜੀ ਠਮਕ ਵੀ ਲਾਉਣੀ ਆ ਥੋੜਾ ਜਿਹਾ ਇਸ਼ਾਰਾ ਜਿਹਾ ਦੇ ਦੇਣਾ ਫਿਰਤ ਫਿਰਤ ਬਹੁਤ ਇਹ ਜੁਗ ਹਾਰੇ ਹੋ ਮਾਨਸ ਦੇਹ ਲਹੀ ਫਿਰਤ ਫਿਰਤ ਬੋਲਣਾ ਫਿਰਤ ਫਿਰਤ ਨਹੀਂ ਕਾ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ ਸਿਮਰਤ ਕਹਾ ਨਹੀਂ ਸੋਰਠ ਮਹੱਲਾ ਨਾਵਾ ਮਨ ਰੇ ਕੌਣ ਕੁਮਤ ਤੈ ਲੀਨੀ ਮਨ ਰੇ ਇਥੇ ਵਿਸਰਾਮ ਕੌਣ ਕੁਮਤ ਇਥੇ ਠਮਕ ਤੈ ਲੀਨੀ ਪਰਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨਹਿ ਕੀਨੀ ਰਹਾਉ ਮੁਕਤ ਪੰਥ ਜਾਨਿਓ ਤੈ ਨਾ ਹਨ ਧਨ ਜੋਰਨ ਕਉ ਤਾਇਆ ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਬੰਦਾ ਆ ਅੰਤ ਪਦ ਤੇ ਯਮਕ ਲਾਦਨੀ ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਬੰਦਾ ਆ ਨਾ ਹਰਿ ਭਜਿਉ ਨਾ ਗੁਰ ਜਨ ਸੇਵਿਉ ਗੁਰ ਜਨ ਇਕੱਠਾ ਨਹੀਂ ਕਹਿਦਣਾ ਨਾ ਹਰਿ ਭਜਿਉ ਇਥਿ ਠਮਕ ਨਾ ਗੁਰ ਜਨ ਸੇਵਿਉ ਨਹ ਉਪਜਿਉ ਕਸ ਗਿਆਨਾ ਘਟ ਕੀ ਮਾਹ ਨਿਰੰਜਨ ਤੇਰਾ ਤੈ ਖੋਜਤ ਉਦਿਆਨਾ ਬਹੁਤ ਜਨਮ ਭਰਮਤ ਤੈ ਹਾਰਿਉ ਅਸਰ ਮਤ ਨਹੀਂ ਪਾਈ ਮਨਸ ਦੇਹ ਪਾਇ ਪਾਦ ਹਾਰ ਭਾਜ ਮਨਸ ਦੇਹ ਪਾਇ ਤੇ ਟਮਕ ਪਾਦ ਹਾਰ ਭਾਜ ਨਾਨਕ ਬਾਤ ਬਤਾਈ ਵਾਹਿਗੁਰੂ ਜੀ ਕਾ ਕਲ ਸਾਹ ਵਾਹਿਗੁਰੂ ਜੀ ਕੀ ਫਤਿਹ